ਸਾਰਿਆਂ ਨੂੰ ਅਨਫੋਰਚੁਨੇਟ ਗੱਲ ਹੈ ਇਹ ਗੱਲ ਠੀਕ ਹੈ ਕਿ ਮੁੱਖ ਮੰਤਰੀ ਨੂੰ ਪਤਾ ਹੈ ਕਿ ਹਾਊਸ ਦੇ ਵਿੱਚ ਕਈ ਗੱਲ ਜਿਹੜੀ ਹੈ ਉਹਦੀ ਕਚਹਿਰੀਆਂ ਕੌਗਨੀਸ਼ੈਂਸ ਨਹੀਂ ਲੈ ਸਕਦੀ ਤੇ ਉਹਨੇ ਉੱਥੇ ਇਹ ਗੱਲ ਕੀਤੀ ਕਿ ਮੈਨੂੰ ਐ ਲੱਗ ਰਿਹਾ ਕਿ ਇਹਨੂੰ ਦੌਰਾ ਪੈ ਰਿਹਾ ਤੇ ਇਹਨੂੰ ਐ ਕਰੋ ਕੋ ਜੁੱਤੀ ਲਾਓ ਤੇ ਇਹਨੂੰ ਇਹਦੇ ਮੂੰਹ ਨਾਲ ਲਾਓ ਇਹਨੂੰ ਸੰਘਾਓ ਜੁੱਤੀ ਨੂੰ ਜਿਹੜਾ ਪੰਜਾਬ ਦਾ ਇੱਕ ਪੁਰਾਣਾ ਇੱਕ ਬਹੁਤ ਹੀ ਅਫਸੋਰ ਸਨਾ ਕੇ ਇਸ ਕਿਸਮ ਦੀ ਬੋਲੀ ਬੋਲੀ ਜਾਂਦੀ ਹੈ ਅਸੀਂ ਕੱਲ ਹੀ ਸ਼ਾਮ ਸਪੀਕਰ ਪੰਜਾਬ ਅਸੈਂਬਲੀ ਨੂੰ ਪ੍ਰਿਵਿਲੇਜ ਮੋਸ਼ਨ ਚੀਫ ਮਿਨਿਸਟਰ ਦੇ ਖਿਲਾਫ ਦਿੱਤਾ ਆਸ ਉਮੀਦ ਸਾਨੂੰ ਇਹ ਸਬੰਧੂ ਸਪੀਕਰ ਤੋਂ ਹੈ ਕੋਈ ਨਹੀਂ ਕਿਉਂਕਿ ਕੱਲ ਵੀ ਤੁਸੀਂ ਵੇਖੋ ਕਸਟੋਡੀਅਨ ਆਫ ਦੀ ਹਾਊਸ ਚੀਫ ਮਿਨਿਸਟਰ ਸਪੀਕਰ ਹੁੰਦੇ ਬਟ ਸਪੀਕਰ ਡਾਇਰੈਕਸ਼ਨਸ ਥੱਲੋਂ ਚੀਫ ਮਿਨਿਸਟਰ ਕੋ ਲੈ ਰਹੇ ਸਨ ਹਉ ਉਸ ਨੂੰ ਕਿਸ ਤਰ੍ਹਾਂ ਰਾਨ ਕਰਨਾ ਹੈ ਕਿਨੂੰ ਮੌਕਾ ਦੇਣਾ ਹੈ ਕਿਨੂੰ ਨਹੀਂ ਦੇਣਾ ਤੇ ਜਿਹੜਾ ਤੌਰ ਤਰੀਕਾ ਭਗਵੰਤ ਮਾਨ ਨੇ ਅਡਾਪਟ ਕੀਤਾ ਪਹਿਲੀ ਦਫਾ ਇਹ ਗੱਲ ਵੀ ਉਹਨੇ ਕਹੀ ਕਿ ਮੈਂ ਪਹਿਲੀ ਵਾਰ ਚੀਫ ਮਿੰਿਸਟਰ ਇਹੋ ਜਿਹਾ ਤੋਹਫਾ ਦੇਗਾ ਜਿਹੜਾ 75 ਸਾਲਾਂ ਚ ਕਿਸੇ ਵੀ ਸਟੇਟ ਅਸੈਂਬਲੀ ਦੇ ਵਿੱਚ ਅੱਗੇ ਮੁੱਖ ਮੰਤਰੀ ਦੇ ਨਾਂ ਦਿੱਤਾ ਹੋਏ ਤੇ ਉਹਨੇ ਇੱਕ ਤਾਲਾ ਜਿਹੜਾ ਲਿਫਾਫੇ ਚ ਪਾ ਕੇ ਸਪੀਕਰ ਨੂੰ ਕਿਹਾ ਖੋਲ ਕੇ ਵਿਖਾਓ ਤੇ ਵਿਧਾਨ ਸਭਾ ਨੂੰ ਲੋਕ ਕਰ ਦਿਓ ਤੋ ਇਹ ਅਸੀਂ ਕੰਡਮ ਕਰਨੇ ਆ ਕਿ ਅਸੀਂ ਕੋਈ ਬੰਦੂ ਇੱਥੇ ਹੈ ਨਹੀਂ ਕਿ ਜੇ ਤੁਸੀਂ ਸਮਝੋ ਕਿ ਬੰਦੂ ਮਜ਼ਦੂਰਾਂ ਵਰਗਾ ਪੰਜਾਬ ਦੇ ਐਮ ਐਲ ਏਜ਼ ਨੂੰ ਵਿਧਾਨ ਸਭਾ ਬੰਦ ਕਰਕੇ ਤੇ ਤੁਸੀਂ ਜਿਸ ਮਰਜ਼ੀ ਢੰਗ ਦੇ ਨਾਲ ਕੰਟਰੋਲ ਕਰ ਸਕੋਗੇ ਨਾਲ ਹੀ ਮੈਂ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹਨਾ ਕਿ ਜੋ ਕੁਝ ਹੋਇਆ ਇਹਨੂੰ ਅਸੀਂ ਕੰਡਮ ਕਰਨੇ ਆ ਕਿ ਸਾਰਾ ਹੀ ਬਿਜ਼ਨਸ ਹਾਊਸ ਦਾ ਪੈਰ ਉਹ ਤੇ ਸਪੀਕਰ ਨੇ ਚੀਮਿੰਸਟਰ ਦੇ ਇਸ ਡਰਾਮੇ ਵਾਸਤੇ ਬਦਲਿਆ ਪਹਿਲੇ ਇੱਥੇ ਕੁਐਸਚਨ ਆਰ ਤੁਹਾਨੂੰ ਪਤਾ ਸਾਰਿਆਂ ਨੂੰ ਕੁਐਸਚਨ ਆਰ ਹੋਣਾ ਸੀ ਸਾਨੂੰ ਜਿਹੜਾ ਅਫੀਸ਼ੀਅਲ ਬਿਜ਼ਨਸ ਆਇਆ ਉਹਦੇ ਵਿੱਚ ਪਹਿਲੇ ਕੁਐਸਚਨ ਆਰ ਸੀ ਫਿਰ ਜ਼ੀਰੋ ਆਰ ਹੋਣਾ ਸੀ ਫਿਰ ਸਾਰਿਆਂ ਨੂੰ ਵੱਡੀ ਗੱਲ ਹੈ ਆ ਤੁਸੀਂ ਵੇਖੋ ਅਡਜਾਇਨਮੈਂਟ ਮੋਸ਼ਨ ਅਸੀਂ ਕਿਸਾਨਾਂ ਦੇ ਮੁੱਦੇ ਤੇ ਤੇ ਵਿਸ਼ੇਸ਼ ਤੌਰ ਐਮਐਸਪੀ ਦੇ ਮੁੱਦੇ ਤੇ ਕਿ ਡਾਕਟਰ ਸੁਆਮੀ ਨਾਤਨ ਜੀ ਜਾ ਜਿਹੜਾ ਫਾਰਮੂਲਾ ਹੈ ਸੀ2 ਪਲੱਸ 50% ਉਹ ਵਾਦਾ ਜਿਹੜਾ ਕੇਜਰੀਵਾਲ ਨੇ ਤੇ ਭਗਵੰਤ ਨੇ ਤੇ ਨਾਲ ਹੀ ਇਹਨਾਂ ਦੀ ਮਿਨਿਸਟਰ ਅਨਮੋਲ ਗਗਨ ਮਾਨ ਜੀ ਨੇ ਕੀਤਾ ਉਹ ਵਾਦੇ ਦੀ ਅਸੀਂ ਗੱਲ ਇੱਥੇ ਡਜਨਮੈਂਟ ਮੋਸ਼ਨ ਨਾਲ ਕਲੀਅਰ ਕਰਤੀ ਪਰ ਸਕਦੇ ਹੋ ਕਿ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਚਰਚਾ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨਾਂ ਦੀ ਜਿਨ੍ਹਾਂ ਦੇ ਕਤਲ ਹੋਏ ਨੇ ਜਿਨ੍ਹਾਂ ਨੂੰ ਗੋਲੀਆਂ ਵਜੀਆਂ ਨੇ ਜਿਹੜੇ ਫੱਟੜ ਹੋਏ ਨੇ ਵਿਸ਼ੇਸ਼ ਤੌਰ ਭਗਵੰਤ ਮਾਨ ਦਾ ਰੋਲ ਕਿਸਾਨ ਯੂਨੀਅਨਸ ਦੇ ਵਿੱਚ ਪਾੜ ਪਾਣੀ ਉਹਨਾਂ ਦੀ ਮੂਵਮੈਂਟ ਨੂੰ ਕਮਜ਼ੋਰ ਕਰਨਾ ਸੈਂਟਰ ਨਾਲ ਰਲ ਕੇ ਆਪਣੇ ਕਿਸਾਨਾਂ ਨੂੰ ਪ੍ਰੋਟੈਕਟ ਨਾ ਕਰਨਾ ਪੰਜਾਬ ਪੁਲਿਸ 1 ਕਿਲੋਮੀਟਰ ਪਛਾੜ ਰਹਿਣੀ ਅੰਦਾ ਤੰਦ ਲਗਾਤਾਰ ਰਫਤਾ 10 ਦਿਨ ਟਾਇਰ ਗੈਸ਼ ਸ਼ੈਲਸ ਗੋਲੀਆਂ ਦੇ ਨਾਲ ਦੁਨਾਲੀਆਂ ਨਾਲ ਪੈਲਟਸ ਦੇ ਨਾਲ ਜਿਹੜਾ ਹਰਿਆਣਾ ਫਾਇਰ ਕਰਦਾ ਰਿਹਾ ਤੇ ਸ਼ੁਭ ਕਰਨ ਦੀ ਮੌਤ ਤੋਂ ਬਾਅਦ ਇੱਕ ਜ਼ੀਰੋ ਐਫ ਆਈ ਆਰ ਜਿਹਦੇ ਵਿੱਚ ਨਾ ਹੀ ਕਿਸੇ ਦਾ ਹੈ ਨਹੀਂ ਤੇ ਇਹਨੂੰ ਪਤਾ ਸੀ ਇਸ ਗੱਲ ਦਾ ਕਿ ਸਾਰਾ ਰਾਮ ਰੌਲਾ ਜਿਹੜਾ ਇੱਥੇ ਇਸ ਗੱਲ ਦਾ ਹੀ ਕਾਂਗਰਸ ਨੇ ਪਾਣਾ ਤਾਂ ਇੱਕ ਸੋਚੀ ਸਭ ਜੀ ਸਾਜ਼ਿਸ਼ ਦੇ ਨਾਲ ਸਾਰਾ ਸਾਡਾ ਬਿਜ਼ਨਸ ਬਦਲ ਸਾਡੀ ਐਡਜੋਇਨਮੈਂਟ ਮੋਸ਼ਨ ਸਾਡਾ ਜ਼ੀਰੋ ਆਰ ਸਾਡਾ ਕੁਐਸਚਨ ਆਰ ਬਦਲ ਕੇ ਤੇ ਸਿੱਧਾ ਜੀ ਮਿਸਟਰ ਕਹਿਣ ਲੱਗਾ ਕਿ ਜੀ ਮੈਨੂੰ ਸਪੀਕਰ ਕਹਿਣ ਲੱਗਾ ਜੀ ਮੌਕਾ ਦਿਓ ਗਵਰਨਰਸ ਅਡਰੈਸ ਤੇ ਭਗਵੰਤ ਚੀਫ ਮਿਨਿਸਟਰ ਪੰਜਾਬ ਬੋਲਣਗੇ ਸਾਰੇ ਮੇਰੇ ਵੀਰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਭਾਵੇਂ ਤੁਸੀਂ ਕਿਸੇ ਵੀ ਅਸੈਂਬਲੀ ਨੂੰ ਕਵਰ ਕਰ ਲਓ ਹਿੰਦੁਸਤਾਨ ਦੀ ਨੂੰ ਜਾਂ ਪਾਰਲੀਮੈਂਟ ਚ ਵੀ ਅਸੀਂ ਰਹੇ ਹਾਂ ਜਿਹੜਾ ਕਨਕਲੂਡਿੰਗ ਭਾਸ਼ਣ ਹੁੰਦਾ ਉਹ ਹਾਊ ਲੀਡਰ ਆਫ ਦ ਹਾਊਸ ਦਿੰਦਾ ਉੱਥੇ ਪ੍ਰਾਈਮ ਮਿਨਿਸਟਰ ਦਿੰਦਾ ਇੱਥੇ ਚੀਫ ਮਿਨਿਸਟਰ ਹਮੇਸ਼ਾ ਜਦੋਂ ਕੋਈ ਬਹਿਸ ਮੁੱਕਣੀ ਹੈ ਭਾ ਗਵਰਨਰਸ ਅਡਰੈਸ ਲਾਸਟ ਸਪੀਕਰ ਦੀ ਮਿਸਟਰ ਹੋਏਗਾ ਉਹਨੇ ਜਵਾਬ ਦੇਣੇ ਹੁੰਦੇ ਇੱਥੇ ਫਰਸਟ ਸਪੀਕਰ ਸੀਐਮ ਬਣ ਗਿਆ ਇਹਨਾਂ ਨੇ ਜਾਣਬੁੱਝ ਕੇ ਇੱਕ ਪਲਾਨ ਕੀਤਾ ਕਿ ਕਿਸਾਨਾਂ ਦੇ ਮੁੱਦੇ EMPLOYEES ਦੇ ਮੁੱਦੇ ਸਾਡੇ ਦਲਤ ਵੀਰਾਂ ਦੇ ਮੁੱਦੇ ਸਾਡੇ ਸਰਕਾਰੀ ਕਰਮਚਾਰੀਆਂ ਦੇ ਮੁੱਦੇ ਇਹ ਸਾਰੇ ਤੇ ਲੇਡੀਜ਼ ਦੇ ਮੁੱਦੇ ਜਿਹੜੇ ਜਿਹੜਾ 1000 ਰੁਪਏ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਇਹਨਾਂ ਨੂੰ ਪਤਾ ਸੀ ਸਾਰੇ ਇੱਥੇ ਚੁੱਕੇ ਜਾਣਗੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਮਤਾਬਕ ਜੋ ਤੌਰ ਤਰੀਕਾ ਜੋ ਬੋਲੀ ਦਾ ਇਸਤੇਮਾਲ ਜੋ ਥ੍ਰੈਟਸ ਦਾ ਇਸਤੇਮਾਲ ਹਰ ਕੁਲੀਗ ਨੂੰ ਤੇਰੀ ਮੇਰੀ ਫਾਈਲ ਤਿਆਰ ਪਈ ਅਸੀਂ 20 ਵਾਰ ਕਿਹਾ ਭਗਵੰਤ ਮਾਨ ਜੀ ਆਪਣਾ ਰਾਝਾ ਰਾਜੀ ਕਰੋ ਹਰ ਸਾਥੀ ਇਥੇ ਹਰ ਚੀਜ਼ ਫੇਸ ਕਰਨ ਨੂੰ ਤਿਆਰ ਤੁਸੀਂ ਨਿਰੀਆਂ ਗਿੱਦੇ ភੁਪਕੀਆਂ ਨਾ ਛੱਡੋ ਜੋ ਕੁਝ ਕਰਨਾ ਹੈ ਤੁਸੀਂ ਕਰੋ ਤੁਹਾਨੂੰ ਰੋਕਿਆ ਕਿਸੇ ਨੇ ਨਹੀਂ ਪਰ ਇਹ ਤੌਰ ਤਰੀਕਾ ਬਿਲਕੁਲ ਕੰਡੈਮਨੇਬਲ ਹੈ ਸਖਤ ਸ਼ਬਦਾਂ ਦੇ ਵਿੱਚ ਅਸੀਂ ਜਰੂਰ ਕੰਡੈਮਨ ਕਰ ਰਹੇ ਆ ਕੱਲ ਜਿਸ ਲੈਵਲ ਤੱਕ ਇਹ ਹਾਊਸ ਦੀ ਪ੍ਰोसीडिंग ਤੁਸੀਂ ਵੇਖਿਆ ਸ਼ਰਮਸਾਰ ਕਿਸੇ ਨੇ 75 ਸਾਲਾਂ ਚ ਇੰਨਾ ਲੋਅਰ ਲੈਵਲ ਤੇ ਆ ਕੇ ਡਿਬੇਟ ਐਂਡ ਵਿਸ਼ੇਸ਼ ਤੌਰ ਮੁੱਖ ਮੰਤਰੀ ਹੀ ਕਰਾਸ ਸੀ ਫਲੋਰ ਜੇ ਸਹੀ ਮੈਨੇ ਚ ਵੇਖੋ ਤੇ ਡਿਸਕਵালিਫਿਕੇਸ਼ਨ ਭਗਵੰਤੀ ਹੋਣੀ ਚਾਹੀਦੀ ਹੈ ਕਿਉਂਕਿ ਜਿਹੜਾ ਉਹਨੇ ਫਲੋਰ ਕਰਾਸ ਕੀਤਾ ਇਹਨੂੰ ਪਾਰਲੀਮੈਂਟਰੀ ਇਹਦੇ ਡੈਮੋਕ੍ਰੇਸੀ ਚ ਕਿਹਾ ਜਾਂਦਾ ਕਰਾਸਿੰਗ ਦ ਫਲੋਰ ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ्रेट ਕਰਨ ਵਾਸਤੇ ਸਾਨੂੰ ਆਏ ਨੇ ਕੋ ਸਾਨੂੰ ਡਰ ਖੋਫ ਨਾ ਇਹਦਾ ਤਾਂ ਨਾ ਹੀ ਦੀ ਇਹਦੀ ਸਰਕਾਰ ਦਾ ਨਾ ਹੀ ਕੈਬਨਿਟ ਦਾ ਉਹ ਜੈਸਟ ਟਾਈਮ ਨਸ਼ੇ ਵਿੱਚ ਤੂਰ ਹੈ ਇਹ ਤਾਕਤ ਦੇ ਨਸ਼ੇ ਵਿੱਚ ਤੂਰ ਹੈ ਪਰਸਨਲਾਈਜ਼ਡ ਅਟੈਕ ਬੱਚਿਆਂ ਤੱਕੇ ਬੰਦਾ ਆਇਆ ਵੇਖੋ ਸਾਰਿਆਂ ਨੂੰ ਅਫਸੋਸ ਦੀ ਗੱਲ ਹੈ ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ ਤੁਸੀਂ ਕਰਦੇ ਹੋ ਬੱਚਿਆਂ ਤੱਕ ਪਹੁੰਚ ਰਹੇ ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ ਲਿਆ ਭਗਵੰਤ ਮਾਨ ਜੀ ਤੇਰਾ ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜਾਏਗਾ ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਨੇ ਜੋ ਤੂੰ ਕਰਨਾ ਹੈ ਜੋ ਤੇਰੇ ਤੌਰ ਤਰੀਕੇ ਨੇ ਜੇ ਅਸੀਂ ਵੀ ਉਹੀ ਖੋਲ ਲਏ ਜੇ ਤੇਰੇ ਲੈਵਲ ਤੇ ਕਾਂਗਰਸ ਦੇ ਜਾਂ ਆਪੋਜੀਸ਼ਨ ਦੇ ਐਮ ਐਲ ਏਜ਼ ਆ ਗਏ ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈੱਟ ਕਰਾ ਅਸੀਂ ਆਪਣੇ ਆਪ ਤੇ ਪੂਰਾ ਕੰਟਰੋਲ ਰੱਖਿਆ ਸੰਜਮ ਰੱਖਿਆ ਮੈਂ ਆਪਣੇ ਸਾਰੇ ਕਲੀਗਜ਼ ਨੂੰ ਇਸ ਗੱਲ ਦਾ ਸ਼ੁਕਰੀਆਦਾਦ ਵੀ ਕਰਨਾ ਚਾਹਨਾ ਕਿ ਅਸੀਂ ਆਪਣੀ ਲਕਸ਼ਮਣ ਰੇਖਾ 'ਚ ਰਹੇ ਹਾਂ ਮੁੱਖ ਮੰਤਰੀ ਨੇ ਕੋਈ ਕਸਰ ਨਹੀਂ ਛੱਡੀ ਬਾਜਵਾ ਸਾਹਿਬ ਅੱਜ ਬਜਟ ਆ ਬਾਜਵਾ ਸਾਹਿਬ ਇੱਕ ਵਾਰ ਬਜਟ ਹੈਗਾ ਜੇ ਤਾਂ ਬਜਟ ਤੋਂ ਕੀ ਉਮੀਦ ਕਰਦੇ ਆ ਮਹਿਲਾਵਾਂ ਨੂੰ ਹਜ਼ਾਰ ਮੇਰੀ ਇੱਕ ਸਿੱਧੇ ਤੌਰ ਤੁਸੀਂ ਵੇਖੋ ਕਿ 272000 ਕਰੋੜ ਰੁਪਏ ਦਾ ਕਰਜ਼ਾ ਸੀ 70000 ਕਰੋੜ ਰੁਪਇਆ ਇਹਨਾਂ ਨੇ 70000 ਕਰੋੜ ਰੁਪਇਆ ਇਹਨਾਂ ਦੋਆਂ ਸਾਲਾਂ ਚੁੱਕ ਲਿਆ ਕੇਜਰੀਵਾਲ ਸਾਹਿਬ ਨੇ ਵਾਦਾ ਕੀਤਾ ਇਹ ਪੰਜਾਬ ਦੇ ਲੋਕਾਂ ਨਾਲ 20000 ਰੁਪਇਆ ਸੀ ਮਾਈਨਿੰਗ ਚੋਂ ਕੱਢਾਂਗੇ ਰੇਲ ਚੋਂ 34000 ਰੁਪਇਆ ਜਿਹੜੇ ਬਜਟ ਨੇ ਇਹਦੇ ਵਿੱਚ ਜਿੰਨੀ ਲੀਕੇਜ ਹੈ ਅਸੀਂ ਇਹ ਰੋਕਾਂਗੇ 54000 ਕਰੋੜ ਨਾਲ ਮੈਂ ਕੰਮ ਚਲਾਇਆ ਕਰੂੰਗਾ ਡਿਵੈਲਪਮੈਂਟ ਵਰਕਸ ਅਸੀਂ 1 ਰੁਪਇਆ ਵੀ ਇਹ ਦੇ ਇਹਦੇ ਵਿੱਚ ਨਹੀਂ ਜੀ 34 ਤੇ 34 ਤੇ ਹਾਂਜੀ ਨਹੀਂ ਨੇ 54 54 ਜਿਹੜਾ ਕਰੋੜ ਹਜ਼ਾਰ ਕਰੋੜ ਰੁਪਈਆ ਸੀ ਡਵੈਲਪਮੈਂਟ ਵਰਕਸ ਤੇ ਖਰਚਾਂਗੇ ਅਸੀਂ 1 ਰੁਪਈਆ ਵੀ ਪੰਜਾਬ ਤੇ